ਆਸਰਾ ਫਾਊਂਡੇਸ਼ਨ ਬਰੇਟਾ ਵੱਲੋਂ ਜਿਊਣਾ ਮੱਲ ਕਪੂਰਚੰਦ ਦੀ ਯਾਦ ਨੂੰ ਸਮਰਪਿਤ ਅੱਖਾਂ ਦਾ ਇੱਕ ਸੌ ਚੁਤਾਲੀਵਾਂ ਕੈਂਪ ਗੁਰਦੁਆਰਾ ਸਾਹਿਬ ਭਾਈ ਕਨ੍ਹਈਆ ਜੀ ਵਿਖੇ ਡਾਕਟਰ ਪਿਊਸ਼ ਗੋਇਲ ਮਾਨਸਾ ਵੱਲੋਂ ਲਗਾਇਆ ਗਿਆ ਹੈ। ਜੀ ਹਾਂ, ਜਿਸ ਦੇ ਵਿੱਚ ਕਿ ਪੰਜ ਸੌ ਬਾਈ ਲੋੜਵੰਦ ਮਰੀਜ਼ ਚੈੱਕਅਪ ਕਰਾਉਣਗੇ ਤੇ ਤਰਵੰਜਾ ਮਰੀਜ਼ ਫ੍ਰੀ ਲੈਂਸ ਪਵਾਉਣ ਲਈ ਚੁਣੇ ਗਏ ਨੇ, ਜਿਨ੍ਹਾਂ ਨੂੰ ਸ਼ਿਫਟਾਂ ਦੇ ਵਿੱਚ ਲਿਜਾ ਕੇ ਲੈਂਸ ਪਵਾਏ ਜਾਣਗੇ। ਤੇ ਆਸਰਾ ਟੀਮ ਦੇ ਵੱਲੋਂ ਵਾਈਸ ਪ੍ਰਧਾਨ ਸੂਬੇਦਾਰ ਸ਼ਮਸ਼ੇਰ ਸਿੰਘ ਕੁਰਲੀਆ, ਮੇਜਰ ਸਿੰਘ ਪੰਮੀ ਵੱਲੋਂ ਆਏ ਹੋਏ ਮਰੀਜ਼ਾਂ ਨੂੰ ਅੱਖਾਂ ਦੀ ਬਿਮਾਰੀਆਂ ਅਤੇ ਸਾਂਭ ਸੰਭਾਲ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ। ਇਸ ਕੈਂਪ ਦੇ ਵਿੱਚ ਬਾਬਾ ਰਣਜੀਤ ਸਿੰਘ ਟੈਣੀ, ਮੁੱਖ ਪ੍ਰਬੰਧਕ ਗੁਰਦੁਆਰਾ ਸਾਹਿਬ ਭਾਈ ਕਨ੍ਹਈਆ ਜੀ ਵੱਲੋਂ ਟੀਮ ਆਸਰਾ ਦੀ ਹੌਸਲਾ ਅਫਜ਼ਾਈ ਕਰਦਿਆਂ ਕੀ ਕੁਝ ਕਿਹਾ, ਤੁਸੀਂ ਆਪ ਸੁਣੋ।
ਆਸਰਾ ਫਾਊਂਡੇਸ਼ਨ ਬਰੇਟਾ ਵੱਲੋਂ ਹਰ ਮਹੀਨੇ ਦੇ ਆਖਰੀ ਐਤਵਾਰ ਨੂੰ ਜੋ ਕੈਂਪ ਗੁਰਦੁਆਰਾ ਸਾਹਿਬ ਭਾਈ ਕਨ੍ਹਈਆ ਜੀ ਵਿਖੇ ਲਗਾਏ ਜਾਂਦੇ ਹਨ, ਉਸ ਦੇ ਚੱਲਦਿਆਂ ਅੱਜ ਇੱਕ ਸੌ ਚੌਦ੍ਹਵਾਂ ਕੈਂਪ ਡਾਕਟਰ ਪਿਊਸ਼ ਗੋਇਲ ਮਾਨਸਾ ਵੱਲੋਂ ਲਗਾਇਆ ਗਿਆ, ਜਿਸ ਦੇ ਵਿੱਚ ਚਾਰ ਸੌ ਚੌਂਹਠ ਮਰੀਜ਼ ਚੈੱਕ ਕਰਕੇ ਤਰਵੰਜਾ ਮਰੀਜ਼ ਫਰੀ ਲੈਂਜ ਪਾਉਣ ਲਈ ਸਿਲੈਕਟ ਕੀਤੇ ਗਏ। ਸਾਰੇ ਹੀ ਮਰੀਜ਼ਾਂ ਨੂੰ ਸ਼ਿਫਟਾਂ ਦੇ ਵਿੱਚ ਡਾਕਟਰ ਪਿਊਸ਼ ਗੋਇਲ ਦੇ ਹਸਪਤਾਲ ਮਾਨਸਾ ਦੇ ਵਿੱਚ ਲਿਜਾ ਕੇ ਲੈਂਜ ਪਵਾਏ ਜਾਣਗੇ। ਅਸੀਂ ਸਾਰੇ ਦਾਨੀ ਵੀਰਾਂ, ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਸਹਿਯੋਗ ਦੇ ਰਹੇ ਨੇ। ਧੰਨਵਾਦ।
ਬੁਢਲਾਡਾ ਤੋਂ ਪੱਤਰਕਾਰ ਬਿੱਟੂ ਦੀ ਰਿਪੋਰਟ।